ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਲੱਗੇ ਆ ਜੀ, ਥੋੜ੍ਹਾ ਜਿਹਾ ਇੱਕ ਸਮਾਨ ਆ ਜਿਹੜਾ ਜੈਸਮੀਨ ਦੇ ਕੋਲ ਨੂੰ ਭੇਜਣਾ, ਉਹਨੂੰ ਲੋਡ ਕਰਨ ਲੱਗੇ ਆ ਜੀ ਆਪਣਾ ਜਿਹੜੀ ਪੇਟੀ ਹੈਗੀ ਆ, ਤੇ ਉਹ ਤੋਂ ਬਾਅਦ ਅਸੀਂ ਤਿਆਰ ਹੋ ਕੇ ਫਿਰ ਅਸੀਂ ਗੱਡੀਆਂ ਦੇ ਵਿੱਚ।
ਮੈਂ ਤਾਂ ਤਾਰ ਕੇ ਮੁੜਿਆ ਆਉਣਾ ਉੱਥੇ।
ਹਾਂ, your wish, your wish, don't worry, ਕੋਈ ਚੱਕਰ ਨਹੀਂ। ਤੇ ਮਿਲਾਉਂਦੇ ਹਾਂ ਆਪਾਂ ਤੁਹਾਨੂੰ, ਰਾਜੂ ਆ ਗਿਆ ਸੀ ਆਪਣੇ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਜੈਸਮੀਨ ਕੋਲ ਪੇਟੀ ਮੈਂ ਹੀ ਛੱਡ ਕੇ ਆਉਣੀ ਆ।
ਹਾਂ ਹਾਂ,
ਕਹਿੰਦੇ ਕਿਰਾਏ ਵਾਲਾ, ਕਿਰਾਏ ਵਾਲਾ ਕਹਿੰਦਾ ਉਦੋਂ ਘਰ ਦੀ ਗੱਡੀ ਆ ਤਾਂ ਦੋ ਦੋ ਤਿੰਨ ਤਿੰਨ ਗੱਡੀਆਂ ਖੜੀਆਂ, ਬਾਬੇ ਦੀ ਕਿਰਪਾ ਕਰ।
ਇਹ ਗੱਲ ਤੇਰੀ ਬਾਬੇ।
ਕਹਿੰਦੀ ਵੀਰੇ ਤੈਂ ਹੀ ਆਉਣਾ ਮੇਰੇ ਕੋਲ। ਮੈਂ ਕਿਹਾ ਚੱਲ ਮੈਂ
ਵਾਹਿਗੁਰੂ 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 ਵਾਹਿਗੁਰੂ। ਪਹਿਲਾਂ ਪਹਿਲਾਂ ਮੁਰਲਾ ਪਾਸਾ ਚੱਕ ਕੇ ਨਹੀਂ ਅੱਗੇ ਹੋਊਗਾ,
ਚੱਕ ਚੱਕ
ਏਦਾਂ ਏਦਾਂ ਹੀ ਚੱਕ ਹੋਣੀ ਇਹ ਉਹ ਸਾਹਮਣੇ ਆਉਣੇ ਸਾਹਮਣੇ ਆਉਣੇ।
ਬਹੁਤੀ ਹਿਲਾਇਓ ਨਾ ਵੀਰ ਬਣ ਕੇ, ਕਿਉਂਕਿ ਇਹਦੀ ਸਮਾਨ ਜਿਹਾ ਟਕਾਇਆ ਹੋਇਆ।
ਮੂਹਰੇ ਆ ਜਾਓ ਦੋ ਜਣੇ।
ਪਹਿਲਾਂ ਐ ਘੁਮਾ ਨੂੰ ਚੱਕ ਕੇ ਥੋੜੀ
ਚੱਕ ਕੇ ਘੁਮਾ ਲਓ। ਹਾਂ, ਸਿੱਧੀ ਕਰ ਲਓ, ਸਿੱਧੀ ਕਰ ਲਓ, ਸਿੱਧੀ ਕਰ ਲਓ, ਗੱਲ ਠੀਕ ਹੈ ਜੀ।
ਚੱਕ ਕੇ ਘੁਮਾ ਲਓ, ਚੱਕ ਕੇ ਇਹ ਲਾ।
ਤੁਸੀਂ ਇੱਧਰ ਨੂੰ ਖਿੱਚਣੀ ਹੈ।
ਉਹ ਯਾਰ ਬੇਸਾਂ ਨਾਲੋਂ ਤਾਂ ਨਹੀਂ ਭਾਰੀ ਜ਼ਿਆਦਾ।
ਬਸ ਪਿਆਰ ਕਰਕੇ ਤੋਰ ਲਓ।
ਬਾਹਣ ਚੱਕੋ ਦੇ ਪਿੱਛੇ ਦੇ
ਪਿੱਛੇ ਦਾ ਬਾਅਦ ਚ ਚੱਕ ਨਹੀਂ, ਪਹਿਲਾਂ ਮੂਹਰੇ ਤੇ ਚੱਕ ਕੇ ਕਢਾ
ਹਾਂ, ਮੜ ਬਰਾਬਰ ਹੀ ਚੱਕ ਹੋਣੀ ਆ,
ਬਰਾਬਰੇ ਚੱਕ ਲਓ ਹੈ,
ਬਰਾਬਰ।
ਵਿੱਕੀ ਖਿੰਡ ਜਾਣਾ ਸਮਾਨ ਵਿੱਚ ਨਹੀਂ, ਥੋੜ੍ਹਾ ਜਿਹਾ ਬਰਾਬਰ ਜਿਹਾ ਹੀ ਚੱਕ ਹੋਣਾ ਨਾ।
ਬਰਾਬਰੇ ਚੱਕ ਹੋਣੀ ਬਾਈ। ਇੰਨੇ ਜਣੇ ਯਾਰ ਇਹ ਕਹਿੰਦੇ ਬੇਸਾਂ ਨਾਲੋਂ ਜ਼ਿਆਦਾ ਭਾਰੀ ਆ।
ਚੱਲ ਇੱਥੇ ਆ ਗਿਆ,
ਇੱਥੇ ਆ ਗੱਬੇ ਸੈਂਟਰ
ਤੁਸੀਂ ਮੂਹਰੇ
ਪਾਓ ਹੱਥ, ਗਿਆ ਲਾ ਵੀ, ਇੱਕ ਦੋ ਤਿੰਨ, ਰਹਿ ਗਿਆ ਪਿੱਛੇ, ਥੱਲੇ ਥੱਲੇ ਰਹਿ ਗਏ ਤੁਸੀਂ, ਥੱਲੇ ਰਹਿ ਗਏ, ਥੱਲੇ ਰਹਿ ਗਏ। ਹਾਂ, ਥੱਲੇ ਹੱਥ ਪਾ ਲਓ ਮਾੜਾ ਜਿਹਾ ਵੀਰ ਬਣ ਕੇ, ਘੁੰਮ ਜਾਓ, ਘੁੰਮ ਜਾਓ। ਵੈਰੀ ਗੁੱਡ, ਸ਼ਾਬਾਸ਼। ਕਰਾਓ ਸਾ, ਕਰਾਓ ਸਾ, ਕਰਾਓ ਸਾ, ਕਿਆ ਗੱਲ ਆ ਬਣਾ। ਹੁਣ ਖੜ ਜਾ, ਪਿਆਰ ਕਰਕੇ। ਹਾਂ, ਵੈਰੀ ਗੁੱਡ। ਚਕਾ ਵੀ ਰਾਜੂ, ਰਾਜੂ ਦਬ ਗਿਆ, ਰਾਜੂ ਦਬ ਗਿਆ, ਰਾਜੂ ਦਬ ਗਿਆ, ਰਾਜੂ ਗਈ ਪਾਸ, ਰਾਜੂ ਗਾਹਾਂ ਸਿਰੇ ਲੱਗੀ। ਬਸ ਕਰ ਮੇਰਾ ਮਿੱਤਰਾ, ਬੇਸਾਂ ਨਾਲ ਤੇ ਭਾਰੀ ਨਹੀਂ।
ਬੇਸਾਂ ਨਾਲੋਂ ਤਾਂ ਨਹੀਂ ਭਾਰੀ ਹੈ ਜ਼ਿਆਦਾ।
ਇਹ ਇਹਨੂੰ ਇਹਨੂੰ ਤਜਰਬਾ ਹੈ ਸਮਾਨ ਚੱਕਣ ਦਾ, ਇਹ ਰੋਜ਼ ਚੀਜ਼ਾਂ ਚੱਕ ਚੱਕ ਕੇ ਰੱਖਦਾ ਨਾ ਟੈਂਪੂ 'ਚ ਤੇ ਲਾਉਂਦਾ ਵੀ ਹੈ, ਚੱਕਦਾ।
ਫੇਰ ਮੈਂ ਕੱਲੇ ਹੀ ਬਹੁਤ ਔਖਾ ਮੂਹਰੇ।
ਧੰਨਵਾਦ ਤੁਹਾਡਾ।
Thank you ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਾਨ ਮਹਾਲ ਕੋਲ ਤੇ ਸੱਦੇ ਸੀ ਜੀ ਬੰਦੇ, ਉੱਥੇ ਕੰਮ ਲੱਗੇ ਵੀ ਸੀਗੇ ਜਾਨ ਮਹਾਲ ਦੇ ਕੋਲ ਕਰਨ ਇਹ। Okay, bye bye. ਹਾਂ ਨਹੀਂ, ਉੱਪਰ ਦਾਗ, ਉਹ ਦਾਗ ਪੈ, ਉਹ ਦਾਗ ਪੈ ਜਾਣਾ ਉੱਪਰ ਚੱਲਦੀ ਚੱਲਦੀ ਆ।
ਲੈ ਮੈਂ ਕਿਹਾ ਉਹ ਮੈਂ ਰੁਕ ਜਾ ਇੱਕ ਮਿੰਟ, ਕੋਈ ਚੀਜ਼ ਰੱਖੂੰਗਾ ਉਰੇ। ਮੈਂ ਦੇਖਿਆ ਇੱਥੇ ਕੋਈ ਫੋਮ ਜੀ ਨਹੀਂ ਹੁੰਦੀ ਜਿਹੜੀ ਉੱਥੇ ਉਹ ਪਈ ਆ ਨਾ, ਉਹ ਰੱਖਦੇ ਆ ਕੁਛ, ਰੁਕ ਜਾ।
ਫੋਮ ਤਾਂ ਨਹੀਂ ਹੁਣ, ਫੋਮ ਤਾਂ ਨਹੀਂ। ਹੈਂ, ਮੇਰੀ ਗੱਲ ਮੰਨ ਲੈ, ਉਹਨੂੰ ਸਾਈਡ ਪਰ, ਮੇਰੀ ਗੱਲ ਮੰਨ ਲੈ, ਉਹਨੂੰ ਰੱਖ ਲੈ ਸਾਈਡ ਪਰੇ।
ਫੇਰ ਹਾਂ ਉਹਦੇ ਕਹਿੰਦੇ ਰੱਸਾ ਪੈਣਾ ਏ,
ਕੋਈ
ਰੱਸਾ ਪਾ ਲਾ ਉਰੇ ਨੂੰ
ਰੱਸਾ ਪੈਣਾ ਬਾਈ।
ਰੱਸਾ, ਬਸ ਇੱਕ ਰੱਸਾ ਪਾ ਲੈ ਪਿੱਛੇ ਨੂੰ ਜਾਣ ਤੇ, ਬਸ
ਪਿੱਛੇ ਨੂੰ ਨਾਲ।
ਨਹੀਂ ਆ
ਪਿੱਛੇ ਨੂੰ ਜਾਣ ਤੇ ਰੱਸਾ, ਵੈਸੇ ਤੁਰਨਾ ਹੀ ਨਹੀਂ ਨੇ ਪਰ ਪਿੱਛੇ।
ਉਹ ਖੜਤਾ ਸਹੀ ਬਾਈ, ਫੜੀ ਪੱਟੀ ਫੜੀ ਇੱਕ ਮਿੰਟ ਬਾਈ, ਤੂੰ ਰੁਕਤਾ ਜਾ, ਨਿਸ਼ਾਨ ਨਹੀਂ ਪਾਉਂਦਾ ਉਹਨੂੰ ਪਾਊਗਾ ਨਹੀਂ ਨਿਸ਼ਾਨ।
ਓ ਯਾਰ ਤੈਂ ਮੰਨਣੀ ਨਹੀਂ ਗੱਲ ਬਸ।
ਉਹ ਤਾਂ ਚੱਲ ਮੰਨ ਗਿਆ, ਤੇਰੀ ਗੱਲ ਸਹੀ ਹੈ।
ਆਹ ਫੜੀ ਬਾਈ ਬੱਤਾ ਮਾੜਾ ਜਿਹਾ ਇੱਥੇ ਫੜ ਕੇ ਰੱਖੀ, ਨਿਸ਼ਾਨ ਨਹੀਂ ਪੈਂਦਾ ਯਾਰ।
ਆ ਤਾਂ ਆ ਤਾਂ ਤੇਰੀ ਗੱਲ ਮੈਂ ਮੰਨ ਗਿਆ ਵੀ ਨਿਸ਼ਾਨ ਨਹੀਂ ਪੈਂਦਾ, ਪਰ ਪੇਟੀ ਨੇ ਅੱਗੇ ਪਿੱਛੇ ਹੋ ਕੇ ਤੇਰੇ ਉਹ ਵੱਜੀ ਜਾਣਾ ਉਹਨੇ।
ਹਾਂ, ਉਹ ਨਹੀਂ ਗੱਲ ਪਤਾ।
ਨਹੀਂ ਵੱਜਣੀ ਬਾਈ, ਉਹਦਾ ਰੱਸਾ ਹੀ ਤਰੀਕੇ ਨਾਲ ਪਾਉਣਾ ਉਹਨੂੰ ਛੱਡ ਦੇ।
ਮੈਂ ਰੱਸਾ ਪਾਉਣ ਦੀ ਗੱਲ ਕਰਦਾ ਵੀ ਰੱਸਾ ਪਾ ਲੈਣਾ।
ਬੱਤਾ ਦਾ ਬਸ ਊਂ ਟਿਕਾਇਆ ਹੈ।
ਹਾਂ, ਤੇ ਬੱਤਾ ਟਿਕਾਉਣਾ ਵੀ ਪੈਂਦਾ, ਨਹੀਂ ਰਹੇ ਜਾਂਦਾ ਕਿਤੇ ਕਿਤੇ ਭੁੱਲੇ ਜਾਂਦਾ ਬੰਦਾ, ਫਿਰ ਪੰਗਾ ਹੋ ਜਾਂਦਾ।
ਕੁਛ ਨਹੀਂ ਕਰ ਲੰਘਣਾ ਉਹਦੇ ਚ। ਹਾਂ, ਰਹਿ ਗਿਆ ਇੱਕ ਮੇਰਾ ਯਾਰ ਲੰਬੇ ਵਾਲਾ, ਪਤਾ ਨਹੀਂ ਕਿੱਥੇ ਰਹਿ।
ਡਰਾਈਵਰ ਦਾ ਪਹਿਲਾ ਅਸੂਲ ਹੁੰਦਾ ਹੈ ਬੱਤੇ ਨੂੰ ਆਪਣੇ ਤੋਂ ਸੰਭਾਲਣਾ।
ਤੈਨੂੰ ਕਹਿੰਦਾ ਲੰਬੇ ਵਾਲਾ ਕਿਤੇ ਰਹਿ ਗਿਆ,
ਹਾਂ,
ਅੱਛਾ ਅੱਛਾ ਅੱਛਾ,
ਪਤਾ ਨਹੀਂ ਕਿੱਥੇ ਰਹਿ ਗਿਆ, ਯਾਦ ਹੀ ਨਹੀਂ ਹੈਗਾ।
ਇੱਕ ਨਹੀਂ ਜਾਂਦਾ ਬੱਤਾ, ਇੱਕ ਨਹੀਂ ਰਹਿ ਜਾਂਦਾ ਪਿਆ, ਬਸ ਬੰਦਾ ਕਾਹਲੀ ਕਾਹਲੀ ਤੇ ਸਮਾਨ ਲੱਦ ਕੇ ਆਪਣਾ।
ਹੋਰ ਰਹਿ ਗਿਆ ਕਿਤੇ ਯਾਰ। ਜਸਮੀਨ ਦਾ ਘਰ ਉਹ ਪਰਲੇ ਪਾਸੇ ਆ ਰੋਡ ਪਾ। ਹਾਂ, ਨਵੀਂ ਜਿਹੀ ਕੋਠੀ ਬਣਨ ਲੱਗੀ ਵੀ ਆ, ਉਹਦਾ ਨਹੀਂ ਕਿਤੇ।
ਪਤਾ ਤੈਨੂੰ ਨਹੀਂ?
ਹਾਂ,
ਨਹੀਂ ਨਹੀਂ,
ਤੈਨੂੰ ਮੈਂ ਟਿਕਾਣਾ ਬਣਾ ਕੇ ਦੱਸਦਾ ਕਿੱਥੇ ਨੂੰ ਕਿਆ ਕੁਛ ਦੇ, ਪਰ ਤੈਨੂੰ ਜਾਣਾ ਤਾਂ ਹੁਣ ਤੈਨੂੰ ਕੱਚੇ ਕੱਚੇ ਰਸਤੇ ਤੇ ਤੂੰ ਜਾ ਨਹੀਂ ਸਕਦਾ।
ਨਾ ਨਾ ਪੱਕੇ ਨਹੀਂ ਜਾਉਂਗੇ।
ਨਹੀਂ ਨਹੀਂ, ਉੱਪਰ ਨੂੰ ਘੁਮਾ ਉਹਦੇ ਸਾਰੇ ਨੂੰ, ਉਹ ਇਹਨੂੰ ਨਾ ਘੁਮਾ, ਉਹਦੇ ਉੱਪਰ ਨੂੰ ਘੁਮਾ ਲਾ ਐਵੇਂ।
ਉਹ ਖੜਤਾ
ਉਹ ਇਹਨੂੰ ਆਦਤ ਹੈ ਸਪੀਕਰ ਬੰਨਣ ਦੀ।
ਐ ਤੂੰ ਬਾਈ ਨਾ ਜਦ ਟੋਕਾ ਟਕਾਈ ਕਰੀ ਜਾਂਦਾ।
ਹਾਂ ਹਾਂ, ਇਹ ਹੁੰਦੀ ਹੈ ਸਿਆਣਾ ਸਿਆਣਾ ਪੁੱਤ ਉਹ ਹੁੰਦਾ ਜਿਹੜਾ ਕਿਹਾ ਮੰਨ ਲੈਂਦਾ ਹੁੰਦਾ।
ਮਨ ਤਾਂ ਮੈਂ ਤੇਰੀ ਗਿਆ ਹੁਣ ਮੈਨੂੰ, ਮੈਂ ਆਪਣੇ ਤਰੀਕੇ ਨਾਲ ਬੰਨਣਾ, ਇੱਕ ਵਾਰ ਉੱਪਰ ਨੂੰ ਘੁਮਾਉਣਾ ਦਾ ਹੋਰ
ਹੁਣ ਬਿਨਾਂ ਤਰੀਕੇ ਦੇ,
ਪਰ ਉਹਦਾ ਫਾਇਦਾ ਕਿਆ ਦਾ?
ਹੈ।
ਉਹ ਬਿਨਾਂ ਤਰੀਕੇ ਦੇ ਬੰਨ ਲਿਆ ਬਸ, ਜੇ ਕਿਹੜਾ ਕਹਿ ਤਾ ਸੀਗਾ।
ਹਾਂ, ਹੁਣ ਤਾਂ ਕਹਿਤਾ ਇਹਨੇ ਉੱਪਰ ਨੂੰ ਆਈ ਜਾਣਾ, ਦੇਖਿਓ।
ਆਹ ਰੱਸਾ ਨੇ ਇੱਥੇ ਨੂੰ ਘੁਮਾ ਲਿਆ ਰੱਸਾ ਆਏ ਉਹਨੂੰ ਬਸ
ਇਹ ਲੈ,
ਕੋਈ ਨਹੀਂ ਬਾਈ, ਫਿਰ ਇੱਥੇ ਝਰੀਟ ਵੱਜੂਗੀ, ਕਿਆ ਫਾਇਦਾ।
ਬਸ
ਪਤਾ ਨਹੀਂ ਕਿੱਧਰ ਨੂੰ ਪਾਈ ਜਾਂਦਾ ਰੱਸੀਆਂ ਇਹ।
ਝਰੀਟਾਂ ਤਾਂ ਅਸੀਂ ਪਾਉਣੀਆਂ ਨਹੀਂ ਹੈਗੀਆਂ ਇਹਨੂੰ, ਤਾਂ ਹਿੱਲ ਵੀ ਨਹੀਂ ਸਕਦੀ।
ਹਾਂ ਚਲ
ਚੱਲਣ ਦਾ ਹੁਣ ਇਹਨੇ ਗਾਹਾਂ ਜਾਣਾ, ਦੇਖੀ
ਕੋਈ ਗੱਲ ਨਹੀਂ, ਜਾਣ ਦੇ ਫਿਰ ਕਿਆ
ਬਸ।
ਢਿੱਲਾ ਹੋ ਗਿਆ।
ਹੋਊ।
ਉਹ ਵਿੱਕੀ ਮੂਹਰਲੇ ਪਾਸੇ ਕੁਛ ਫਸਾਉਣਾ ਪੈਣਾ ਯਾਰ।
ਰਹਿਣ ਦੇ ਬਾਈ, ਰਹਿਣ ਦੇ, ਇੱਥੇ ਹੀ ਰਹਿਣ ਦੇ ਇਹਨੂੰ।
ਸੁਣ ਮੇਰੀ ਗੱਲ ਵਿੱਕੀ, ਉਹ ਵਿੱਕੀ,
ਉਹ ਵੀਰੇ ਨਹੀਂ ਵੱਜਦੀ ਨਾਲ, ਇੱਧਰ ਦੇਖਤਾ ਸੀ ਮੈਂ ਉਹੀ ਤਾਂ
ਉਹ ਇਹਨੇ ਹੌਲੀ ਹੌਲੀ ਜਾਣਾ, ਇਹਨੇ ਕਿੰਨਾ ਕੁ ਲੰਬਾ ਜਾਣਾ, ਪੰਦਰਾਂ ਮਿੰਟ ਦਾ ਰਸਤਾ।
ਉਹ ਆ ਰਹੇ ਯਾਰ। ਵਿੱਕੀ ਤੂੰ ਤੈਨੂੰ ਪਤਾ ਨਹੀਂ ਗੱਲ ਦਾ, ਇੱਥੇ ਕੋਈ ਚੀਜ਼ ਫਸਾਉਣੀ ਪੈਣੀ ਮੂਹਰੇ।
ਬਾਈ ਸੁਣਦਾ ਗੱਲ ਨਹੀਂ, ਪਹਿਲਾਂ ਸੁਣ ਤਾਂ ਲੈ ਗੱਲ, ਗਾਹਾਂ ਵੱਜਣੀ ਹੋਣੀ ਜਾਊਗੀ ਨਾ। ਦੇਖ ਮੈਂ ਰਸਤਾ ਇਸ ਤਰੀਕੇ ਨਾਲ ਪਾਇਆ।
ਮੈਂ ਤੁਹਾਨੂੰ ਦੱਸਤਾ, ਮੈਂ ਦੱਸਤਾ ਕੰਮ।
ਉਹ ਬਾਈ ਗਾਹਾਂ ਚੱਲ, ਉਹ ਬਾਈ ਪੇਟੀ ਹੋਣੀ ਗਾਹਾਂ ਜਾਊਗੀ ਤੇਰੀ,
ਉਹਨੇ ਪਿੱਛੇ ਖਿੱਚ ਕੇ ਰੱਸਾ ਪਾ ਲਿਆ ਉਹਦੇ ਕੋਲ।
ਉਹ ਤੇ ਲੱਗ ਗਈ ਗਾਹਾਂ ਹੁਣ।
ਮਤਲਬ ਨਹੀਂ ਲੱਗੀ ਹੋਵੇ
ਹੁਣ ਤਾਂ ਖਿੱਚ ਲਈ ਉਹਨੇ, ਮਗਰ ਖਿੱਚ ਲਈ।
ਅੱਛਾ, ਇਹ ਨਹੀਂ ਹਟਦਾ।
ਗੈਬ ਆ। ਤੂੰ ਮੈਨੂੰ ਖਿੱਚ ਕੇ ਦਿਖਾ ਦੇ ਪੇਟੀ ਗਾਹਾਂ ਨੂੰ,
ਹਾਂ ਲੈ ਵੀ ਚੱਲ, ਜੇ ਦਾਗ ਹੋਇਆ ਉੱਥੇ ਰਾਜੂ ਤੂੰ ਜਾਣਨੀ ਵੀ ਵੀ ਤੇਰੀ ਕਿਆ ਲਾਪਾ ਕਰਨੀ ਫਿਰ। ਮੈਂ ਮੈਂ ਨਹੀਂ ਖਿੱਚਦਾ ਪੇਟੀ ਗਾਹਾਂ ਨੂੰ।
ਪੇਟੀ ਗਾਹਾਂ ਨੂੰ ਖਿੱਚ ਕੇ ਦਿਖਾ ਦੇ ਜਾ ਬਸ ਫਿਰ।
ਹੁਣ ਤੂੰ ਇਹਦੇ ਪਰ ਇੱਥੇ ਵਜਨ ਦੇਤਾ ਆ, ਤੈਨੂੰ ਟੁੱਟੂਗੀ ਤੇਰੀ ਆਹ।
ਐਵੇਂ ਕਿਵੇਂ ਟੁੱਟ ਜੂਗੀ? ਹੱਦ ਹੋ ਗਈ ਯਾਰ, ਕਿਤੇ ਡੀਜੇ ਨਾਲੋਂ ਭਾਰੀ ਤਾਂ ਨਹੀਂ ਹੈ ਇਹ।
ਹਾਂ ਹਾਂ ਜੀ
ਛੇ ਟੌਪ ਲੱਦ ਕੇ ਲੈ ਕੇ ਜਾਈਏ ਇਹਦੇ ਪਰ ਦੱਸ,
ਛੇ
ਰਾਜੂ ਮਹਾਲ ਡੀਜੇ
ਬੰਦੇ ਉੱਪਰ ਤੇ ਉੱਪਰ ਤੇ ਬੰਦੇ,
ਪੰਜਾਬ 'ਚ, ਹਿਮਾਚਲ 'ਚ, ਜਿੱਥੇ ਮਰਜ਼ੀ ਹੋਵੇ, ਦਿੱਲੀ ਦੇ ਏਰੀਏ 'ਚ ਵੀ ਆ ਜਾਊਗਾ।
ਜਿੱਥੇ ਮਰਜ਼ੀ ਹੋਵੇ ਬਾਈ, ਦਿੱਲੀ ਦੇ ਰੇੜ 'ਚ ਜਾਓ, ਜਿੱਥੇ ਮਰਜ਼ੀ ਹੋਵੇ। ਲਾ ਕੇ ਆਏ ਅਸੀਂ ਬਾਜੀਗਰਾਂ ਦਾ ਵਿਆਹ ਉੱਥੇ ਪਾਣੀਪਤ ਕਰਨਾਲ ਦੇ ਕੋਲ,
ਬੱਲੇ ਬੱਲੇ, ਕੋਈ ਨੌ ਵੀ ਸਿੱਧਾ ਹੀ ਬਾਜੀ ਗਿਆ।
ਉਹ ਰਾਹੁਲ ਹੋਣਾਂ ਦਾ,
ਚਲ ਠੀਕ ਹੈ। ਸ਼ੁਭੂ, ਓ ਮੇਰਾ ਸੋਹਣਾ ਕਾਕਾ, ਆ ਜਾ ਇੱਧਰ ਨੂੰ।
ਬਾਜੀਗਰਾਂ ਦਾ ਮੁੰਡਾ ਰਾਹੁਲ ਪ੍ਰਤਾਪ।
ਆ ਮੇਰਾ ਸੋਹਣਾ ਪੁੱਤ ਪਾਪਾ ਦਾ ਕਿੱਥੇ ਚਲੇ ਗਿਆ? ਇੱਧਰ ਮੰਮਾ ਦਾ ਇੱਥੇ ਨੂੰ ਉਹਨੇ।
ਪਾਪਾ ਜੀ ਕੋਲ ਸੰਭਾਲ ਦੀ, ਮੈਂ ਪੇਟੀ ਲਾ ਦਿੰਦਾ।
ਹਾਂ ਆਪ ਇੱਧਰ ਚਾਚੀ ਗੱਲ ਨਹੀਂ ਪਾਉਣੀ ਇੱਧਰ ਬੁਲਾ, ਇੱਧਰ ਬੁਲਾ ਚਾਚੀ ਕਾ ਇੱਕ ਵਾਰ। ਦੇਖ ਦੇਖਦਾ ਮੈਂ। ਹਾਂ ਚੱਲ। ਇਹ ਬੱਲੇ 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 ਬੱਲੇ। ਓ ਜੋਨੇ ਕਾਕੇ, ਚਾਚੀ ਕਾ ਤਾਂ ਬੁਲਾ ਦੇ ਇੱਕ ਵਾਰ, ਬੁਲਾ ਦੇ ਸਤਿ ਸ਼੍ਰੀ ਅਕਾਲ। ਉਹ ਬੁਲਾ ਦੇ ਯਾਰ। ਤੂੰ ਰੋਂਡੀ ਆ, ਮੈਂ ਦੇਖ ਲਿਆ ਤੇਰਾ ਪੁੱਤ। ਤੂੰ ਰੋਂਡੀ ਪੁੱਤ ਆ, ਮੈਂ ਦੇਖ ਲਿਆ ਬਸ ਤੇਰਾ। Okay bye bye.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋ ਗਏ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਪਰਿਵਾਰ ਰੈਡੀ। ਨੱਠ ਭੱਜ ਜੀ ਪਈ ਵੀ ਆ। ਟਾਈਮ ਦਿੱਤਾ ਸੀ ਵੀ ਪੂਰੇ ਗਿਆਰਾਂ ਵਜੇ ਤੁਰਨਾ, ਗਿਆਰਾਂ ਵੱਜਣ ਨੂੰ ਹਜੇ ਪਏ ਆ ਚਾਰ ਮਿੰਟ ਤੇ ਅਸੀਂ ਰੈਡੀ ਆ ਜੀ। ਮੈਂ ਵੀ ਰੈਡੀ ਹੋ ਗਿਆ, ਬਾਈ ਵੀ ਰੈਡੀ ਆ ਤੇ ਸਾਡਾ ਸਨ ਆਫ ਸਰਦਾਰ ਵੀ ਰੈਡੀ ਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿੱਧਰ ਨੂੰ ਚੱਲੇ ਆਪਾਂ ਅੱਜ?
ਅੱਜ ਆਪਾਂ ਦੀਦੀ ਨੂੰ ਲੈਣ ਚੱਲੇ ਆ।
ਹੈਂ, ਇਹਦਾ ਇਹਦਾ ਇੱਕ ਪਾਸੇ ਨੂੰ ਤਾਂ ਖੁਸ਼ੀ ਬਹੁਤ ਆ ਜੀ, ਹੈਂ ਵੀ ਦੀਦੀ ਨੂੰ ਲੈਣ ਚੱਲੇ ਆ, ਤੇ ਇੱਕ ਪਾਸੇ ਨੂੰ ਇਹਦਾ ਮਨ ਉਦਾਸ ਵੀ ਹੈਗਾ ਵੀ ਉਹਨੇ ਆ ਕੇ ਕਲਾਸ ਵੀ ਲਾ ਦੇਣੇ ਤੇ ਕਿਉਂ
ਨਹੀਂ, ਕਲਾਸ ਦੀ ਗੱਲ ਨਹੀਂ, ਯਾਦ ਆਂਦੀ
ਜਿਹੜੇ ਪੇਪਰ ਜਿਹੜੇ ਯਾਦ ਤਾਂ ਆਉਂਦੀ ਆ, ਯਾਦ ਤਾਂ ਤੂੰ ਰਾਤ ਤਾਂ ਉਹਦੇ ਕੋਲ ਜਾ ਕੇ ਐਨੀਵਰਸਰੀ ਦਾ ਕੇਕ ਕੱਟ ਕੇ ਆਇਆ ਹੈਂ। ਵੀ ਇੱਕ ਪਾਸੇ ਨੂੰ ਮਨ ਇਹ ਵੀ ਹੈਗਾ ਵੀ ਉਹਨੇ ਸਕੂਲ ਦਾ ਆ ਕੇ ਦੇਖਣਾ ਸਾਰਾ ਇਹਦਾ ਬਾਇਓਡਾਟਾ ਜਿਹੜਾ ਹੈਗਾ, ਵੀ ਫਿਰ ਥੋੜ੍ਹੀ ਜਿਹੀ ਉਹ ਮੈਡ ਮੈਡਮਾਂ ਨਾਲ ਵੀ ਥੋੜ੍ਹੀ ਬਹੁਤੀ ਡਿਸਕਸ ਕਰੂਗੀ ਇਹਦੇ ਨਾਲ, ਅਤੇ ਆਪਣੀ ਭਾਬੀ ਨਾਲ ਜਿੱਥੇ ਟਿਊਸ਼ਨ ਪੜ੍ਹਨ ਜਾਂਦਾ ਉਹਦੇ ਨਾਲ ਵੀ ਡਿਸਕਸ ਕਰੂਗੀ।
ਕੰਮ ਸਰਵਿਸ ਹੋ ਜਿਹੜੀ। ਹਾਂ,
ਆਇਆ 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 ਇੱਧਰ ਇੱਧਰ ਬੁਲਾ ਦੇ ਪਹਿਲਾਂ।
ਉਹ ਦੇਖੋ ਉਧਰ ਵੀਡੀਓ, ਉਹ ਦੇਖੋ ਵੀਡੀਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾ।
ਟਾਵਰ ਆ ਸਾਡੇ ਬੱਚਿਆਂ ਦੀ। ਕਿਆ ਹੋ ਗਿਆ?
ਕਹਿੰਦੇ ਪਰਛ ਪਰਛ ਪਰਛ,
ਪਰਸ ਦਾ ਤਾਂ ਹੁਣ ਮੈਨੂੰ ਹਾਂ ਕਿਆ ਮੇਰਾ
ਕਹਿੰਦੇ ਪਟਕਾ ਮੇਰਾ, ਪਟਕਾ ਮੇਰਾ ਲੈ ਲਈ, ਲੈ ਲਈ ਪਟਕਾ ਤੇਰੀ ਆ।
ਤੂੰ ਲੈ ਲਈ ਤੇਰਾ ਏ।
ਆਈ ਆਈ
ਓਏ
ਆ ਹੁਣ ਦੀਦੀ ਚੱਲ ਗਈ, ਹੁਣ ਕਲਾਸ ਮੇਰੀ ਆਹੀ ਲਾ ਦਿੰਦੀ ਮਿੰਟ ਕੁ ਬਾਅਦ।
ਹਾਂ
ਕਦੇ ਕੰਨ ਪੱਟ ਦਿੰਦੀ ਆ, ਕਦੇ ਥੱਪੜ ਮਾਰਦੀ ਆ। ਹਾਈ, ਹੁਣ ਮੈਂ ਪੱਤਾ ਲੈ ਮੇਰੀ ਵਾਰੀ।
ਇੱਧਰ ਨਹੀਂ ਤਾਂ ਰੀਤ ਪਿੱਪੂ ਸਤਿ ਸ਼੍ਰੀ ਅਕਾਲ। ਇੱਧਰ ਸਤਿ ਸ਼੍ਰੀ ਅਕਾਲ ਤਾਂ ਬਾਅਦ ਕਿਆ ਕਿਆ ਹਾਲ ਆ ਜੀ ਸਾਰਿਆਂ ਨੂੰ ਕਹਦੇ ਪੁੱਛ ਲਓ।
ਚੱਲ ਸੱਚੀ ਕਾ ਬਾਬੂ, ਸੱਚੀ ਕਾ, ਸੱਚੀ ਕਾ ਦਵਾ ਦੀ ਵੀਡੀਓ ਬਣਾ। ਕਹਿੰਦੇ ਕਾਲ ਆ ਜੀ,
ਕਿਆ ਕਿਆ ਕਰਦੇ ਆ ਜੀ?
ਠੀਕ ਹੋ?
ਕਿਆ ਠੀਕ ਠਾਕ ਆ ਸਾਰੇ?
ਠੀਕ ਹੋ ਕਹਦੇ।
ਕਿਆ ਮੈਨੂੰ ਤਾਂ ਠੰਡ ਲੱਗਦੀ ਆ, ਮੈਨੂੰ ਤਾਂ ਠੰਡ ਚ ਨਲਾਤਾ ਅੱਜ। ਹਾਂ ਠੰਡ ਲੱਗਦੀ ਹੈ ਤਾਂ
ਸੱਚੀ ਕਾ ਬਾਅਦ ਸੱਚੀ ਕਾ
ਇੱਲਤ ਹੀ ਬਹੁਤ ਹੋ ਗਈ ਹੈ, ਬਹੁਤ ਇੱਲਤ ਲੱਗ ਗਈ ਜੀ ਯਾਰ।
ਬੋਲਣ ਬਹੁਤ ਲੱਗੀ,
ਹਾਂ
ਬੋਲਦੀ ਬਹੁਤ ਇੱਕ ਤਾਂ।
ਇਹ ਨਿਆਣੇ ਬੋਲਦੀ ਚੰਗੇ ਲੱਗਦੇ।
ਰੋੜ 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 ਰੋੜ।
ਤੂੰ ਵੀ ਤਾਂ ਬੋਲਦਾ ਹੁੰਦਾ ਤਾ, ਤੂੰ ਵੀ ਬੋਲਦਾ ਹੁੰਦਾ ਤਾਂ ਇਹ ਵੀ
ਬਾਏ ਬਾਏ ਬੋ।
ਕਿਆ ਉਹ ਤਾਂ ਸੁਣਾ ਦੇ ਟਵਿੰਕਲ ਟਵਿੰਕਲ। ਇਹ ਤਾਂ ਆਉਂਦੀ ਨਹੀਂ ਉਹਨੂੰ, ਪਰ ਜੌਨੀ ਜੌਨੀ ਆਉਂਦਾ ਨਾ, ਜੌਨੀ ਜੌਨੀ ਹਾਂ ਜੈਸ ਪਾਪਾ
ਚੱਲੀ ਜੈ ਪਾਪਾ ਗ ਨੋ ਪਾਪਾ ਹਾ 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 ਟਾਲਿੰਗ ਪੁੱਲ ਹਾ ਹਾ।
ਟੈਲਿੰਗ ਲਾਈ ਉਹਦਾ ਵਿੱਚ ਦੇ ਖਤ।
ਸਤਿ ਸ਼੍ਰੀ ਅਕਾਲ।
ਚਲੋ ਹੁਣ ਮੈਂ ਬਾਕੀ ਫੈਮਿਲੀ ਨਾਲ ਵੀ ਮਿਲਾਉਂਦਾ ਜੀ। ਇਹ ਵੀ ਇਹ ਵੀ ਆਪਣਾ ਪਰਸ ਚੱਕੀ ਫਿਰਦੀ ਆ ਜੀ ਇੱਧਰ।
ਲਓ ਜੀ, ਬਾਈ ਵੀ ਬਾਈ ਵੀ ਹੋ ਗਿਆ ਇੱਧਰ ਰੈਡੀ।
ਹਾਂਜੀ, ਕਿਆ ਫਾਸਲੇ ਲਿਆ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਵੀ ਬੁਲਾਈ ਹੋਈ ਹੈ ਤੁਹਾਨੂੰ ਆਪਾਂ, ਪਰ ਹੁਣ ਤਿਆਰ ਹੋ ਕੇ ਦੁਬਾਰੇ ਫੇਰ ਕਰਦਾ ਜੀ ਕਰਦਾ ਵੀ ਸਤਿ ਸ਼੍ਰੀ ਅਕਾਲ ਬੁਲਾਉਣ ਨੂੰ।
ਬਾਈ ਨੇ ਹਾਂ
ਤੇ ਤਿਆਰੀ ਹੈ ਜੀ ਸਾਡੀ ਫੁੱਲ ਬਟਾ ਫੁੱਲ। ਮੇਰੇ ਫੈਮਿਲੀ ਮੈਂਬਰਾਂ ਚੋਂ ਇੱਕ ਅੱਧਾ ਪਰਸਨ ਹੈ ਜਿਹੜਾ ਕਿ ਮਤਲਬ ਪੱਚੀ ਕੁ ਪਰਸੈਂਟ ਤਿਆਰ ਹੋਣ ਨੂੰ ਰਹਿੰਦਾ, ਬਾਕੀ ਆਲ ਓਵਰ ਟਾਈਮ ਦਿਖਾ ਉਧਰ ਗਿਆਰਾਂ ਵਜੇ ਰੈਡੀ।
ਹਾਂ ਹਾਂ
ਸਾਢੇ ਗਿਆਰਾਂ ਦਾ ਸਾਨੂੰ ਰਵਿੰਦਰ ਨੇ ਟਾਈਮ ਦਿੱਤਾ ਤੇ ਵੀ ਸਾਢੇ ਗਿਆਰਾਂ ਵਜੇ ਪਹੁੰਚ ਜਿਓ। ਤੇ ਹੁਣ ਉਹਦੇ ਵਿੱਚ ਹਲ ਉਧਰ ਮੈਂ ਜਗਤਮਾਨ ਨੂੰ ਫੋਨ ਕਰਨਾ, ਜਸਵੀਰ ਨੂੰ ਫੋਨ ਕਰਨਾ, ਆਪਣਾ ਸਰਬਜੀਤ ਰਾਂ ਨੂੰ ਫੋਨ ਕਰਨਾ, ਉਹਦੇ ਬਾਅਦ ਮਹਾਂ ਸਿੰਘ ਮਹਾਂ ਸਿੰਘ ਰਾਹੀਂ ਵੀ ਬਸ ਤੁਰਨੇ ਵਾਲੇ ਆ ਉੱਥੇ ਤੇ ਯਾਨੀ ਕਰਦੇ ਕਰਾਉਂਦੇ ਜੀ ਸਾਨੂੰ ਉਹੀ ਸਾਢੇ ਗਿਆਰਾਂ ਇੱਥੇ ਹੋਏ ਜਾਣੇ ਆ।
ਹਾਂ।
ਪੰਜ ਸੱਤ ਮਿੰਟ ਅੱਗੇ ਪਿੱਛੇ ਅਸੀਂ ਉਹਨਾਂ ਕੋਲ ਪਹੁੰਚ ਜਾਣਾ। ਤੇ ਬਾਕੀ ਸਾਰੀ ਫੈਮਿਲੀ ਆ ਰੈਡੀ ਲੈ ਯਾ, ਕੀ ਬਾਤ ਹੈ, ਦੇਖੋ ਲੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਸਿਰ ਤਾਂ ਬਾਹ ਲੱਗਦਾ ਨਹੀਂ ਮੈਨੂੰ ਤੇਰਾ।
ਠੀਕ ਹੈ ਜੀ। ਬਾਇਆ ਜੀ, ਮੈਂ ਨਿਆਣੇ ਪਰ ਖੜਾ ਦਿੰਦੇ ਆ ਜੀ। ਆ ਕਿਆ ਜੀ, ਮੇਰੇ ਵਾਲ ਟੁੱਟੇ ਹੋਏ ਜੀ ਉਰੇ ਤੇ ਵੀ।
ਆ ਤੇਰੀ ਨਾ ਉਹ ਜਿਹੜਾ ਬਿਊਟੀ ਪਾਰਲਰ ਵਾਲਾ ਵਾਂਗ ਲੱਟ ਜੀ ਲਟਕਾ ਦਵਾਂ ਮੈਂ, ਉਹ ਕਰ ਦਵਾਂ ਥੱਲੇ ਨੂੰ।
ਉਹ ਮੈਂ ਨਹੀਂ ਜੀ ਲਟਕਾਉਣੀ ਜੀ, ਬਸ ਜੀ ਬਸ, ਵਧੀਆ ਲੱਗੂ। ਮੇਰੇ ਦੋ ਨਾ ਮਗਰ ਪਵੋ। ਚਲੋ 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 ਚਲੋ, ਫੜੋ ਫੜੋ ਡੈਡੀ, ਚਲੋ ਚਲੋ ਚਲੋ।
ਐਕਲ ਹੀ ਹੁੰਦਾ, ਐਕਲ ਹੀ ਐਕਲ ਹੀ ਹੁੰਦਾ।
ਉਹ ਰਹਿਣ ਦੋ, ਕਰਨ ਵੀ ਹਰ ਜਾ ਬਾਲ ਖੜਾਉਂਦਾ ਦੀਦੀ, ਦੇਖ ਲਾ।
ਟੌਰ ਆ ਉਹ, ਟੌਰ ਪੂਰੀ ਆ, ਨਾ ਰਹਿਣ ਦੇ।
ਉਹ ਬਾਲ ਕਢਾਉਂਦਾ ਕਰਨਾ।
ਆ ਦੇਖੋ, ਵਧੀਆ ਲੱਗਦਾ।
ਉਹ ਤੇਰੀ ਟੌਰ ਕੱਢਦਾ, ਬਿਊਟੀ ਪਾਰਲਰ ਵਾਲੇ ਨੂੰ ਪੈਸੇ ਦੇ ਕੇ ਕਢਾਉਂਦੀ ਆ ਹੁਣ ਇਹ ਆਏਗਾ।
ਉਹ ਮੈਂ ਆ ਦੇਖੋ ਇੱਧਰ ਵੀਰ ਜੀ, ਕੱਢਣ ਮੇਰੀਆਂ ਜ਼ੁਲਫਾਂ ਨਿਕਲੀਆਂ ਦੇਖੀਆਂ।
ਹਾਂ,
ਨਹੀਂ ਨਹੀਂ
ਆ ਦੇਖੋ,
ਨੋਦਾ ਨਹੀਂ ਨਿਕਲੇ ਵੀ, ਖਲਾਰਾ ਜ਼ਰੂਰ ਪਿਆ ਦੇਖਿਆ ਬਣਨਾ।
ਉਹ ਖਲਾਰਾ ਤਾਂ ਪੈਂਦਾ ਹੀ ਰਹਿੰਦਾ ਹੁੰਦਾ ਹੈ।
ਚਿੜੀਆ ਘਰ ਬਣਿਆ ਹੁੰਦਾ ਜਾਂ ਕੰਮ ਕਰਦੇ ਹੁੰਦੇ ਆ ਨਾ, ਚਿੜੀਏ ਦੇ ਘੌਂਸਲਾ ਐ ਕਿਆ ਕਹਿੰਦਾ
ਹਾਂ,
ਇਹ ਕਹਿੰਦੀ ਮੈਨੂੰ ਆਦੇ ਕੱਪੜੇ ਖੋਲ ਕੇ ਦੋ ਸਾਰੇ, ਜੁੱਤੀ ਵੀ ਚਾਹੀਦੀ ਮੈਨੂੰ, ਉਹਦੀ ਪੈਂਟ ਵੀ, ਉਹ ਵੀ।
ਹਾਏ ਮੈਂ ਮਾ- ਇਹ ਸੋਹਣਾ ਲੱਗਦਾ ਹੁਣ ਅੱਜ, ਇਹ ਇਹ ਕਿੰਨਾ ਸੋਹਣਾ ਲੱਗਦਾ ਨਜ਼ਰ ਲੱਗ ਜਾਵੇ।
ਆਪਣਾ ਪਰਸ ਕਾਹਤੇ ਸਿੱਟਤਾ? ਹੈਲੋ,
ਕਹਿੰਦੀ ਆਹ ਕੱਪੜੇ ਚਾਹੀਦਾ ਮੈਨੂੰ,
ਸ਼ਿਬੂ,
ਸ਼ੁਭ, ਦੁਆਰ ਤੇ ਕਰਕੇ
ਇਹ ਕਹਿੰਦੀ ਆਹ ਕੱਪੜੇ ਚਾਹੀਦੇ।
ਤੁਸੀਂ ਵੀ ਬੁਲਾ ਦਿਓ ਸਤਿ ਸ੍ਰੀ ਅਕਾਲ, ਤੁਸੀਂ ਆ ਗਿਆ।
ਦਿਖਾ ਕਿਹੜੇ ਕਿਹੜੇ ਕੱਪੜੇ। ਪਾਪਾ ਦੁਆਰ ਤੇ ਦੁਆਰ ਤੇ ਕਰਕੇ ਦਿਖਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਕੋਈ ਨਹੀਂ, ਉਹਨਾਂ ਨੇ ਤਾਂ ਆ ਜਾਣਾ, ਤੁਸੀਂ ਬਸ ਤੁਰ ਪਓ ਆਪਣਾ।
ਹੋ ਗਈ ਗੱਲ ਉਧਰ ਬੀਬੀ ਨਾਲ ਗੱਲ,
ਖੜ ਜਾ।
ਕਹਿ ਤਾ ਮੈਂ ਉਹਨਾਂ ਨੂੰ ਵੀ ਤੁਸੀਂ ਆ ਜਾਓ ਆਪੇ।
ਆਪਾਂ ਤੁਰ ਪਏ। ਚੱਲ ਬਾਪੇ ਤਾਂ ਗੱਲੇ ਖਤਮ ਹੋ ਗਈ।
ਸ਼ੁਭ, ਤੈਨੂੰ ਕਿਹੜੇ ਕਿਹੜੇ ਕੱਪੜੇ ਚਾਹੀਦੇ ਨੇ?
ਹਾਂ ਬਸ ਠੀਕ ਹੈ ਜੀ, ਮੈਂ ਹਾਲ ਵੇਟ ਕਰਨ ਨੂੰ ਤਿਆਰ ਆ ਆਪਣੇ ਉਹਦੀ।
ਗੱਲ ਕਰ
ਤੇ ਇਹ ਕਹਿੰਦੀ ਵੀ ਨਾ
ਵੇਟ ਨਹੀਂ ਨਾ, ਤੁਸੀਂ ਬਾਅਦ ਵਿੱਚੋਂ ਇਹਨੇ ਨਾ ਸੜਾਇਓ ਵੀ ਮੈਂ
ਬਾਲ ਵਾਲੇ ਕਰੀ।
ਕਿਆ ਨਹੀਂ, ਫਿਰ ਦੇਖੋ ਫਿਰ ਮੈਂ ਕਹਿ ਸਕਦਾ,
ਉਹਨਾਂ ਕਰਕੇ ਲੇਟ ਹੋ ਗਿਆ। ਤੁਹਾਨੂੰ ਉਹਨਾਂ ਤੱਕ ਕੋਈ ਉਹ ਨਹੀਂ, ਤੁਸੀਂ ਤੁਰ ਪਓ।
ਕਿਆ ਨਹੀਂ, ਗੱਲ ਉਹ ਨਹੀਂ, ਗੱਲ ਤੁਸੀਂ ਇਹ ਇਹ
ਮੈਂ ਕਹੂੰਗਾ
ਨਹੀਂ,
ਕਰਦੇ ਮਾਣੇ ਮਾਜਰੇ ਵਾਲਿਆਂ ਦੀ ਪੱਖ ਦੀ ਗੱਲ ਕਰਦੇ ਆ।
ਆ ਨਹੀਂ ਲੈਣਾ।
ਹਾਂ
ਗੱਲ ਇਹ ਆਪਣੇ ਟਾਈਮ ਪਰ ਨਹੀਂ ਆਉਂਦੇ ਵੀ ਜੇ ਅਸੀਂ ਉਹਨਾਂ ਨੂੰ ਟਾਈਮ ਸਾਢੇ ਦਸ ਦਾ ਦਿੱਤਾ ਤਾਂ ਉਹ ਸਾਢੇ ਦਸ ਵਜੇ ਉਰੇ ਆਉਣੇ ਚਾਹੀਦੇ।
ਪੁਆਇੰਟ ਹੈ ਇੱਕ ਗੱਲ ਦਾ।
ਕੋਈ ਨਾ, ਬਸ
ਇਹ ਗੱਲ ਆ। ਨਹੀਂ ਹੁਣ ਇਹ ਕਹੀ ਜਾਂਦੇ ਵੀ ਉਹ ਸਿੱਧੇ ਉੱਥੇ ਆ ਜਾਊਗਾ, ਤੁਸੀਂ ਨਾ ਲੇਟ ਹੋਇਓ।
ਬਈ ਤੂੰ ਨਾ ਬੋਲ, ਆਪਾਂ ਹੀ ਨਹੀਂ, ਆਪਾਂ ਤਾਂ ਲੇਟ ਹੋ ਜਾਂਦੇ, ਤੂੰ ਨਾ ਬੋਲ।
ਇਹ ਬ- ਤੂੰ ਸੰਭਾਲ ਇਹਨਾਂ ਨੂੰ, ਮੇਰੇ ਤੇ ਨਹੀਂ ਬੋਲ ਹੁੰਦਾ ਹੈਗਾ।
ਅੱਛਾ ਫਿਰ ਨਹੀਂ ਬੋਲਣ ਤਾਂ ਬੈਠ ਜਾ ਆਰਾਮ ਗੱਲ ਜਾ ਕੇ ਅੰਦਰ।
ਸ਼ੁਭ, ਇਹ ਸ਼ੁਭ,
ਜਦੋਂ ਤੱਕ ਹੁਣ ਆਉਂਦੇ ਨਹੀਂ ਹੈਗੇ ਉਹ, ਉਦੋਂ ਤੱਕ ਥੋੜ੍ਹਾ ਨਿਕਲਣਾ ਆਪਾਂ ਨੇ ਉੱਥੇ।
ਨਹੀਂ, ਇੱਕ ਵਾਰ ਫੇਰ ਫੋਨ ਕਰ।
ਉਹਨੇ ਤੱਕ ਨਹੀਂ ਆਪਣਾ ਤੁਰ ਪਓ, ਮੇਰੇ ਉੱਧਰ ਨਹੀਂ ਕਹਿਣਾ ਤੁਸੀਂ
ਹਾਂ
ਆ ਲੈ ਫੜ ਪੁੱਤ, ਆ ਲੈ ਫੜ।
ਵੀ ਤੁਹਾਡੇ ਕਰਕੇ ਲੇਟ ਹੋ ਗਿਆ ਮੈਂ, ਤੁਹਾਡੇ ਕਰਕੇ ਲੇਟ ਹੋ ਗਿਆ ਬਈ।
ਕਿਆ ਚੀਜ਼ ਵੀ ਨਹੀਂ
ਫਿਰ ਤੁਸੀਂ ਇਕੱਲੇ ਇਕੱਲੇ ਜਾਂਦੇ ਚੰਗੇ ਲੱਗੂਗੇ ਉੱਥੇ।
ਕੋਈ ਨਹੀਂ,
ਕੋਈ ਦਾ ਕਿਆ ਮਤਲਬ ਹੁੰਦਾ?
ਨਹੀਂ, ਮੇਰੀ ਇੱਕ ਗੱਲ ਦਾ ਜਵਾਬ ਦੇ, ਜੇ ਬਗੈਰ ਦੱਸੇ ਦੇ ਚਲੇ ਜਾਂਦੇ ਉਹਨਾਂ ਨੇ ਕਹਿਣਾ ਸਾਨੂੰ ਛੱਡ ਕੇ ਚਲੇ ਗਏ, ਫਿਰ
ਹਾਂ,
ਕੋਈ ਨਾ ਫਿਰ।
ਸਹਾਰ ਲੂੰਗਾ ਫਿਰ ਜੇ ਇਹੋ ਜਿਹੀਆਂ ਗੱਲਾਂ ਕਰਿਆ ਕਰਾਂ ਮੈਂ? ਦੱਸ ਦੇ ਵੀ ਹਾਂ ਕਿ ਸਹਾਰ ਲਿਆ ਕਰੂੰਗੀ ਕਿ ਮੈਂ, ਤੁਸੀਂ ਆਪਣੀਆਂ ਗੱਲਾਂ ਇਹੋ ਜਿਹੀਆਂ ਕਰਦਿਆ ਕਰੋ।
ਗੱਡੀ 'ਚ ਬੈਠ ਜਾ ਜਾ ਕੇ ਥੱਲੇ,
ਆਇਓ ਫਿਰ। ਨਹੀਂ ਹੁਣ ਸਰਬਜੀਤ ਨੇ ਕਿੱਥੇ ਉਹ
ਮੰਮੀ ਗੁੱਸੇ ਹੋ ਗਈ।
ਹੈਨਾ? ਗੁੱਸੇ ਹੋ ਗਈ ਨਾ।
ਹੋ ਗਈ ਗੱਲ ਗੁੱਸੇ ਇਹਦਾ ਚੱਲੀ
ਹਾਂ
ਖੜ ਜਾ ਸ਼ੁਭਾ।
ਜਾਂਦਾ। ਜਦ ਜਿੱਦਣ ਕਿਤੇ ਨੂੰ ਜਾਣਾ ਹੁੰਦਾ ਨਾ, ਦੋ ਭਾਂਡੇ ਖੜਕਦੇ ਹੁੰਦੇ ਹੁੰਦੇ, ਇੱਕ ਨਹੀਂ ਚੱਲਦਾ ਹੁੰਦਾ ਕੰਮ ਹੈ ਵੀ।
ਉਹ ਬਈ ਮੈਂ ਤਾਂ ਪੀਜ਼ਾ ਬਣਾ ਕੇ ਖਾਣ ਲੱਗੀ।
ਸੁੱਖ ਸਾਂ ਫੇਰ ਤੂੰ ਛੇੜੂਗਾ ਉਹਨੂੰ ਵੀ ਕਿਹੜੇ ਕੱਪੜੇ ਚਾਹੀਦੇ
ਹਾਂ ਆ
ਆ ਆ ਆ। ਤੇ ਆ ਤੇਰੇ ਨਹੀਂ ਸੋਹਣੇ ਹੈ ਕਿ ਤੇਰੇ ਵੀ ਤਾਂ ਇੰਨੇ ਸੋਹਣੇ ਦੇਖ ਹਾਏ।
ਹਾਈ ਬੱਲੇ, ਨੀਨੇ ਸੋਹਣੇ ਪਕੜੇ, ਨੀਨੇ ਸੋਹਣੇ।
ਹੈਂ।
ਹਾਂਜੀ ਹਾਂ।
ਆ ਦੇਖ ਆਏ ਆ ਫਿਰ ਇਦਾਂ ਦੇਖ ਲੈ ਬਈ। ਸੰਦੀਪ ਨੇ ਰੋਟੀਆਂ ਪਕਾਈਆਂ ਤੇ ਨੇ ਆਪ ਨਹੀਂ ਖਾਧੀ ਹੈਗੀ।
ਸਾਰਿਆਂ ਨੂੰ ਖਾ
ਸਹੀ ਗੱਲ ਆ, ਸਾਰਿਆਂ ਨੂੰ ਸ਼ਿਕਾਇਤ ਨੇ ਇਹ।
ਆ
ਇਹ ਕਹਿੰਦੀ ਮੈਂ ਵੀ ਖਾਣੀ ਹੈ। ਇਹਨੂੰ ਅੱਧੀ ਰੋਟੀ ਦਿੱਤੀ ਤੀ ਯਾਰ।
ਇਹਨੂੰ ਮੈਂ ਕਿਹਾ, ਮੈਂ ਮੈਂ ਰੋਟੀ ਦਾ ਭੂਖਣਾ ਬਣਾ ਕੇ ਲਿਆ ਦੇ। ਕਹਿੰਦਾ ਯਾਰ ਮੈਂ ਤੇਰਾ ਸਾਗ ਗਰਮ ਕਰਕੇ ਲਿਆਇਆ, ਇੱਕ ਬੁਰਕੀ ਲੈ ਕੇ ਤਿੱਤਰ ਹੋ ਗਿਆ।
ਹਾਂ ਯਾਰ, ਫਿਰ ਹੁਣ ਭੂਖ ਨਾਲ ਆਪਾਂ ਮੱਕੀ ਦੀ ਰੋਟੀ ਦਾ ਭੂਖ ਨਾਲ ਕਿਵੇਂ ਬਣੂ?
ਕਣਕ ਦੀ ਗਲੀ ਫਿਰਦਾ ਤਾਂ
ਅੱਛਾ ਅੱਛਾ ਅੱਛਾ, ਉਹਨੇ ਆਪ ਖਾਧਾ ਫਿਰ ਹੁਣ
ਬਲਜਿੰਦਰ, ਇਹ ਨਹੀਂ ਹੈਗਾ।
ਕਿਆ ਹੋ ਗਿਆ?
ਟੈਂ ਟੜੈਂ। ਇਹਨੂੰ ਕੁਝ ਯਾਦ ਆ ਗਿਆ ਇੰਨਾ ਸ਼ੁਕਰ ਦੇਖ ਲੈ, ਜਿਹੜਾ ਟਾਈਮ ਲੇਟ ਹੋ ਰਿਹਾ ਕੁਛ ਨਾ ਕੁਛ ਯਾਦ ਆ ਰਿਹਾ ਇਹਨਾਂ ਨੂੰ।
ਨੱਠ ਭੱਜ ਨੱਠ ਭੱਜ ਤਾਂ ਪੈਂਦੀ ਇੱਕਣੀ ਪੈਂਦੀ ਆ।
ਵਿੱਚ ਹੀ ਆ
ਬਾਕੀ ਜਿਹੜੇ ਆਪਣੇ ਬਾਕੀ ਫੈਮਿਲੀ ਮੈਂਬਰਾਂ ਨੂੰ ਫੋਨ ਕਰਤਾ ਕਿ ਨਹੀਂ?
ਲੱਗਿਆ ਮੈਂ ਕਰਨਾ, ਮੈਂ ਪਹਿਲਾਂ ਫੋਨ ਕੱਟ ਆ ਕੱਟੀਏ, ਦੇਖੀਏ ਕਿੱਥੇ ਰਹਿ ਗਏ ਉਹ।
ਹਾਂ ਓਏ ਫੜੀ ਚਲੋ ਯਾਰ।
ਇਹ ਦੀਦੀ ਤੈਂ ਰੋਟੀ ਖਾ ਲਈ?
ਇਹ ਮੇਰਾ ਤਾਂ ਕੋਈ ਨਹੀਂ।
ਇਹ ਯਾਰ ਤੂੰ ਖਾ ਲਾ। ਉਹ ਯਾਰ ਖਾ ਲੈ, ਚੱਕਰ ਖਾ ਕੇ ਨਾ ਗਿੱਜੀ।
ਹਾਂ ਅੱਗੇ ਤਾਂ ਪਤਾ ਨਹੀਂ ਕਿੰਨੇ ਕੁ ਚੱਕਰ ਖਾ ਕੇ ਗਿਰ ਗਈ।
ਤੈਂ ਖਾ ਲਈ ਪੁੱਤ?
ਹਾਂਜੀ। ਤੇ ਤੇ ਤੇ
ਹਾਂ ਕਹਿੰਦੀ ਇੱਥੇ ਬਹਿ ਕੇ ਖਾਈਏ, ਬਹਿ ਕੇ ਖਾਣ ਦਾ ਟਾਈਮ ਹੈ? ਪਾਪੇ ਨੇ ਮੇਰੇ ਮਗਰ ਪੈਣਾ। ਓ ਯਾਰ ਬੈਠਣਾ ਨਹੀਂ ਮੈਂ।
ਚਲੋ ਯਾਰ, ਬਾਪੂ ਜਾਣਾ ਬਹਾਨਾ ਭਾਲਦਾ।
ਸਾਰੀ ਦੇ ਦੇ ਇਹਨੂੰ। ਇਹਨੂੰ ਹੁਣ ਤਾਂ ਜੇ ਮੈਂ ਪ੍ਰਸਾਦਾ ਦਿੱਤਾ ਤਾਂ ਅੱਧਾ ਇਹਨੇ ਉਹ ਪਤਾ ਨਹੀਂ ਕਿੱਥੇ ਰੱਖਿਆ ਕਿੱਥੇ ਨਹੀਂ।
ਲਿਬੜ ਜਾਣਾ, ਲਿਬੜ ਜਾਣਾ।
ਉੱਥੇ ਜਾ ਕੇ ਪਤੌੜ ਖਾ ਲਿਓ।
ਯਾਰ ਸਰਬਜੀਤ ਦਾ ਸਵਿਚ ਆਫ ਆਈ ਜਾਂਦਾ ਫੋਨ, ਕਿਆ ਕਰਦਾ
ਹੋ ਪਤੌੜ ਖਾ ਲਿਓ ਉੱਥੇ ਜਾ ਕੇ।
ਤੁਹਾਨੂੰ ਪਤਾ ਮੇਰਾ ਸਿਰ ਦੁਖਦਾ ਸਵੇਰ ਦਾ, ਸਿਰ ਦੁਖਣ ਕਰਕੇ ਮੈਨੂੰ ਅੱਧੀ ਰੋਟੀ ਖਾਣੀ ਪਈ, ਮੈਂ ਗੋਲੀ ਲੈਣੀ।
ਅੱਛਾ ਹਾਂ ਇਹ ਹੋ ਸਕਦਾ।
ਜੇ ਮੈਂ ਉੱਥੇ ਨਾ ਬੋਲੀ ਫਿਰ ਤਾਂ ਚੁੱਪ ਚੁੱਪ ਨਹੀਂ ਸੋਹਣੀ ਲੱਗਣੀ। ਮੈਨੂੰ ਖੁਦ ਨੂੰ ਫੀਲ ਹੋਈ ਮੈਂ ਜ਼ਿਆਦਾ ਬਿਮਾਰ ਹਾਂ ਜੇ ਚੁੱਪ ਰਹੀ।
ਚੱਲ ਗੋਲੀ ਲੈ ਤੂੰ। ਟੌਰ ਅੱਜ ਸਾਰਿਆਂ ਨੇ ਪੂਰੀ ਕੱਢੀ ਵੀ ਅੱਜ। ਹੋਰ ਗੱਲਾਂ ਦੀਆਂ ਗੱਲਾਂ ਜਿਹੜੇ ਆਪਣੇ ਉਹ ਕਰ ਦਿਓ ਦਰਵਾਜ਼ੇ ਦਰੂਜੇ ਕਰੇਟ।
ਉਹ ਯਾਰ? ਚੀਮੇ ਦਾ ਫੋਨ ਨਹੀਂ ਲੱਗ ਰਿਹਾ ਹੈਗਾ।
ਹਾਂ ਅਮਨੇ ਨੂੰ ਕਰ ਲਾ। ਅਮਨਾ ਸਰਬਜੀਤ ਹੋਣਾ ਘਰ, ਅਮਨਾ ਹੋਣਾ।
ਹਾਂ ਨਹੀਂ ਜਾਣਾ ਕਿਹਨੇ ਕਿਹਨੇ ਹੈ?
ਨਹੀਂ ਫੇਰ ਕੋਈ ਨਹੀਂ।
ਪਾਪੇ ਨੇ, ਸਰਬਜੀਤ ਨੇ।
ਸਾਰਿਆਂ ਨੂੰ ਪਤਾ ਵੀ ਮੇਰੀ
ਅੱਛਾ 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 ਯਾਰ ਹੁਣ ਫਿਰ ਦਸ ਹੱਦ ਹੋ ਗਈ। ਟਾਈਮ ਗਿਆਰਾਂ ਵਜੇ ਦਾ ਦਿੱਤਾ, ਉਹ ਸਵਾ ਗਿਆਰਾਂ ਤਾਂ ਇੱਥੇ ਹੀ ਹੋ ਗਿਆ ਵਾ। ਹੋਰ ਨਹੀਂ ਹੈ ਕੋਈ ਨੰਬਰ ਨਹੀਂ
ਮੈਂ ਕਹਿੰਦੀ ਸੀ
ਹਾਂਜੀ
ਆਇਆ।
ਵੀ ਆਪਣੇ ਕੋਲ ਜਿੰਦਾ ਤਾਂ ਲੱਗਦਾ ਨੀ, ਮੈਨੂੰ ਵੀ ਪਤਾ, ਆਪਾਂ ਸਾਰਿਆਂ ਨੂੰ ਪਤਾ ਹਨਾ।
ਹਾਂ ਆਪਣੇ ਹੈ ਵੀ ਕਿਆ ਹੈ ਜਿਹੜਾ ਜਿੰਦਾ ਲਾਉਣਾ ਤੁਸੀਂ।
ਫੇਰ ਫੇਰ ਵੀ ਆਪਣੇ ਘਰੇ ਕਿਸੇ ਨੇ ਬੈਠਣਾ, ਪੁੱਛਦੀ ਹਾਂ ਮੈਂ ਤੁਹਾਨੂੰ।
ਹਾਂ ਹਾਂ ਬਹਿ ਕੇ ਜਾਣਾ, ਬਹਿ ਕੇ ਜਾਣਾ, ਬਹਿ ਕੇ ਜਾਣਾ, ਬਹਿ ਕੇ ਜਾਣਾ।
ਬਹਿ ਕੇ ਜਾਣਾ ਨਹੀਂ, ਬੈਠਣਾ ਕਿਸੇ ਨੇ, ਐ ਪੁੱਛਦੀ ਹਾਂ।
ਉੱਪਰ ਦਰਵਾਜ਼ੇ ਲਾ ਦਿਓ ਤੁਸੀਂ ਆਪਣੇ, ਉੱਪਰਲੀ ਸੇਫਟੀ ਕਰੋ। ਥੱਲੇ ਦੀ ਡਿਊਟੀ ਬਿੰਦਰ ਦੀ ਦੁਕਾਨ ਹੈਗੀ, ਉਹਨੂੰ ਲਾ ਦੇਣੀ।
ਇਹਨੂੰ ਇਹਨੂੰ ਤਾਂ ਕੁੱਤੇ ਨੂੰ ਭੁੱਖ ਲੱਗੀ ਬੀਜੀ, ਇਹਨੂੰ ਸਾਡੇ ਨੂੰ।
ਚੱਲੇ ਥੱਲੇ ਨੂੰ।
ਇਹ ਚਲੋ ਵੀ ਉਧਰ ਸਰਬਜੀਤ ਤਰ੍ਹਾਂ ਹੀ ਫੋਨ ਨਹੀਂ ਚੱਕਦੇ। ਜਾਣਾ ਤਾਂ ਸਾਰਿਆਂ ਨੂੰ ਇਕੱਠੇ ਹੀ ਪੈਣਾ, ਇਕੱਲੇ ਇਕੱਲੇ ਥੋੜ੍ਹਾ ਚੱਲ ਜੂਗੇ ਤੁਸੀਂ।
ਵਾਕਈ ਗੱਲ ਤੁਹਾਡੀ ਸਹੀ ਆ, ਸੌਲਾਂ ਨੇ ਸਹੀ ਆ।
ਹਾਂ ਉੱਥੇ ਸ
ਚਲੋ ਸਾਡੇ ਕੰਮ ਕੰਪਲੀਟ ਹੋ ਗਏ, ਸਾਡੇ ਗਾਲਾਂ ਖਾਣ ਦਾ ਕੰਮ ਨਹੀਂ ਰਿਹਾ।
ਹਾਂ
ਵੀ ਐ ਤਾਂ ਨਹੀਂ ਕਹਿਣਗੇ ਤੁਸੀਂ ਨਹੀਂ ਤਿਆਰ ਹੋਈਆਂ ਤੀਆਂ।
ਹਾਂ ਤੁਸੀਂ ਨਹੀਂ ਤਿਆਰ ਹੋ ਗਈਆਂ, ਤੁਸੀਂ ਤਿਆਰ ਹੋ ਗਈਆਂ।
ਤਾਂ ਨਾ ਵੀ ਦੀਦੀ ਨਹੀਂ ਆਪਣੇ ਤੇ ਵੀ ਭਾਂਡਾ ਭੰਨ ਦਿੰਦੇ ਮੰਟੋ ਹੈ।
ਮੇਰੇ ਮੂੰਹ 'ਚ ਵੀ ਮੇਰੇ ਮੂੰਹ 'ਚ ਵੀ ਪਾਣੀ ਆਈ ਜਾਂਦਾ ਜੀ ਹੁਣ ਦੇਖ ਕੇ ਰੋਟੀ। ਮੈਂ ਪਹਿਲਾਂ ਪ੍ਰਸ਼ਾਦੇ ਛਕ ਤਾਂ ਲਏ ਵਿੱਚੇ ਰੋ
ਹਰਜੀਤ, ਹਰਜੀਤ ਨੂੰ ਕਰ ਉੱਥੇ ਲੈ ਕੇ ਗਿਆ ਉੱਥੇ।
ਹਾਂ
ਪਲਾਨ ਦੀਆਂ ਬੋਲੀਆਂ ਨਾ ਹੁਣ ਦੇ।
ਆਹ ਦੁਕਾਨ ਵਾਲੇ ਨੇ ਬੋਲਣ ਲੱਗਾ।
ਬਾਈ ਨੇ ਉੱਥੇ ਜਾ ਕੇ ਉਹਨਾਂ ਉਹਨਾਂ ਗੱਲ ਸਰਬਜੀਤ ਦੀ ਵੀ ਗਲਤ ਆ ਨਾ ਵੀ ਫੋਨ ਆਪਣਾ ਔਨ ਰੱਖੇ ਜਾਂ ਪਤਾ ਜਾਣਾ ਤਾਂ ਜਾਣਾ।
ਆ ਬਈ ਮੇਰੇ ਸਿਰ ਨੂੰ ਚੱਕਰ ਆਉਂਦੇ ਆ, ਮੈਂ ਤਾਂ ਆਪ ਬੈਣੀ ਬੜੀ
ਹਰਜੀਤ ਨੂੰ ਮੰਗਾ ਤੂੰ
ਮੈਂ ਹਾਏ
ਬਈ ਬਹੁਤ ਭੱਜ ਨੱਠ ਕਰ ਲਈ ਮੈਂ ਤਾਂ।
ਇਹ ਹੋਦਾ ਜੀ ਤੂੰ
ਬਣੀ ਨਹੀਂ ਹੁਣ ਆ ਜਾਓ।
ਛੇਤੀ ਆ ਜਾਊਗਾ।
ਹੱਸ ਨਾ, ਮੇਰਾ ਦਿਲ ਆਇਆ ਕਰਦਾ ਉਹਨੇ ਉੱਥੇ ਬੋਲਣ ਲੱਗ ਜਾਣਾ।
ਓ ਯਾਰ ਹੁਣ ਗਾਲਾਂ ਵਾਲੇ ਕੰਮ ਕਰਿਆ ਖਾਣਗੇ ਹੀ ਉਹ ਤਾਂ ਸਾਰਾ।
ਉਹ ਨਾ ਨਾ ਗਾਲਾਂ ਵਾਲਾ ਕੰਮ ਕੋਈ ਨਹੀਂ ਹੈਗਾ। ਹੁਣ ਉਹਨੂੰ ਨੰਬਰ ਹੈ ਚਾਚੀ ਹਰਜੀਤ ਤੈ ਚਾਚੀ।
ਆਏ ਚਾਚੀ ਹਰਜੀਤ ਜਾਸਮੀਨ ਨੇ ਚੱਕੇ ਹੋਏ ਆ।
ਅੱਛਾ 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 ਜੈਸਮੀਨ ਨਾਲ ਗੂਗਲ I D 'ਚ ਉਹਨੇ ਨੰਬਰ ਆਪਣੇ ਕਰੇ ਵੇ ਸੇਵ ਜਿਹੜੇ ਜਿਹੜੇ ਫੋਨਾਂ।
ਰੀਤ ਤੂੰ ਲਿਬੜਦੀ ਕਿਉਂ ਆ ਹੁਣ? ਕੁੱਟ ਖਾਣੀਆਂ ਲਾ ਲਿਆ ਸਾਗ ਕੋਟੀ ਨੂੰ।
ਚੱਲ ਫੋਨ ਮਿਲਿਆ ਹੁਣ ਵਿੱਚੇ ਰਹਿ ਗਿਆ ਕੰਮ। ਕੋਈ ਸਾਗ ਨਹੀਂ, ਧੱਕੇ ਨਾਲ ਗੱਲ ਪਈ ਜਾਂਦੀ ਕੁੜੀ ਦੇ ਤਾਂ।
ਆ ਦੇਖ ਲਓ, ਆ ਦੇਖ ਲਓ, ਆ ਦੇਖੋ ਤਿੰਨ ਥਾਂ ਲਾ ਲਿਆ।
ਕਿਆ ਹੈ ਕਿਆ ਹੈ ਕਿਆ ਹੈ
ਕੀ ਆ ਇੱਕ ਆ ਲਾ ਲਿਆ,
ਹਾਂ
ਪਾਸਾ ਕਰੀ
ਇੱਕ ਆ ਲਾ ਲਿਆ, ਇੱਕ ਆ ਲਾ ਲਿਆ।
ਉਹੀ ਧੱਕੇ ਨਾਲ ਐਨੇ ਸਕੈਨ ਨਾ ਕਰ। ਆ ਦੇਖਿਓ ਜੀ ਕੈਮਰੇ 'ਚ ਦਿਖਦਾ ਕਦੋਂ ਦੇਖੀ ਪੁੱਤ ਤੈਨੂੰ ਦਿਖਾਈ
ਉਹਨੂੰ
ਝਾੜ ਤਾਂ ਮੈਂ
ਲੈ। ਹਾਂ ਸਾਗ ਝੜ ਜੂਗਾ। ਕਿੱਥੇ ਦਿਖਾਈ ਟੌਰ ਆ ਮੇਰੇ ਪੁੱਤ ਦੀ।
ਉਹ ਚੱਕ ਲਿਆ ਕਿ ਨਹੀਂ ਤੂੰ ਇੱਧਰ ਧਿਆਨ ਦੇ।
ਨਹੀਂ ਚੱਕਿਆ।
ਇਹ ਤਾਂ ਹੁਣ ਉੱਥੇ ਪਹੁੰਚੇ ਦੀ ਚੱਕੋ।
ਪਹੁੰਚ ਗਿਆ ਨਹੀਂ ਤਾਂ ਬਸ
ਆਓ ਜੀ, ਜੀ ਆਇਆਂ ਨੂੰ। ਸਵੇਰੇ ਸਵੇਰੇ ਪਹੁੰਚ ਗਈ ਜੀ ਮਠਿਆਈ। ਸਾਡੇ ਪਿੰਡ ਕਿਹਾ ਦੋਤੀ ਦਾ ਕਿਹਾ ਵਿਆਹ ਨਾ ਦੋਤੀ ਦਾ ਕਿਹਾ ਉਹਨੇ ਨਾਨਕ ਛੱਕ ਲਾਉਣ ਜਾਣਾ ਉਹਨਾਂ ਨੇ ਤੇ ਉਹਦੀ ਉਹਦਾ ਸਾਰੇ ਪਿੰਡ 'ਚ ਆ ਵੰਡ ਤੇ ਜੀ ਮਿੱਠਾ।
ਨਾਨਕੇ ਛੱਕ ਲਾਉਣ ਜਾਣਾ।
ਆ ਰੀਤ ਤਾਂ ਇਹ ਦੇਖਦੀ ਫਿਰਦੀ ਕਹਿੰਦੀ ਮੈਨੂੰ ਪਹਿਲੀ ਹਾਂ ਪਹਿਲੀ ਆ ਗਈ।
ਤੇਲੀ ਆਈ। ਹੂੰ
ਚਲੋ ਹੁਣ ਬਾਕੀ ਵੀ
ਦੇਖੀ ਬਾਹਰ ਥੱਲੇ ਕੌਣ ਆ ਗਿਆ।
ਥੱਲੇ ਬਾਈ ਉਹ ਆਇਆ।
ਚਲੋ
ਚਲੋ ਲੋ ਵਾਹਿਗੁਰੂ ਦਾ ਨਾਮ। ਬਾਹਰ ਤੇ ਕੱਪੜੇ ਕੁੱਪੜੇ ਚੱਕ ਕੇ ਅੰਦਰ ਤਾਂ ਕਰੋ।
ਕੋਈ
ਓਹ ਮੈਂ ਮੈਂ ਤਾਂ
ਬਾਹਰ ਸੰਦੀਪ
ਗੱਲ ਸੁਣ ਲੈ।
ਚੱਲ ਉਹ ਬਾਹਰ ਤੇ ਕੱਪੜੇ ਕੁੱਪੜੇ ਅੰਦਰ ਕਰਨੇ ਕੁਛ ਨਹੀਂ।
ਐ ਮੈਂ ਗਿੱਲੇ ਦਾ ਪਏ ਆ ਸਾਰੇ, ਘੰਟੇ ਨੂੰ ਮੁੜੇ ਆਉਣਾ।
ਬਰੰਡੇ ਤੇ ਰੱਖ ਲੈਣੀ ਹੈ
ਕੱਲ ਨੇ ਵੀ ਪਾਏ ਵਿੱਚ।
ਹਾਂ ਉਹ ਮੇਰਾ ਪੁੱਪੂ ਜਿਹੜਾ ਕੰਮ ਸੰਭਾਲਣ ਵਾਲਾ ਮਗਰ ਤੇ ਹਵਾ ਚੱਲ ਪਵੇ ਕੋਈ ਲੈਣ ਦੇਣ ਚੱਕਰ ਕਢਾ ਹੋ ਜਾਵੇ।
ਆ ਦੇਖੋ ਮਿੰਜੇ ਤੇ ਰੱਖਤੇ ਮੈਂ ਕੋਈ ਨਹੀਂ ਰੱਖਿਆ।
ਹਾਂ Very good.
ਰਹਿਣ ਦੋ ਬਸ।
ਵਾਹਿਗੁਰੂ ਸਤਨਾਮ।
ਬਸ ਦੀਦੀ ਇੱਥੇ ਖੜਾ ਦੇ,
ਇੱਧਰ ਪੂਰੀ ਹਰਿਆਈ
ਇੱਥੇ ਖੜਾ ਦੇ। ਹੁਣ ਤਾਂ ਧੁੱਪਾਂ ਲੱਗ ਜਾਵੇ ਆਪਣੇ ਬਸ ਕੰਧਾਂ ਵਾਲੇ ਤਾਰ ਦੇਣੇ।
ਪੂਰੀ ਹਰਿਆਈ ਵੱਜ ਰਹੇ। ਹਾਂ ਉਹ ਖੜੀ ਜਿੱਧਰ ਅੱਧੀ ਸਾਡੀ ਫੈਮਿਲੀ ਤਿਆਰ ਹੋਈ, ਕਰ ਰਿਹਾ ਵੇਟ। ਤੇ ਹੁਣ ਨਿਕਲਣ 'ਚ ਭਲਾਈ ਤੁਹਾਡੀ। ਇਹਨਾਂ ਨੂੰ ਵੀ ਚੱਕ ਕੇ ਵਿੱਚ ਸਿੱਟਦੇ ਮਸ਼ੀਨ ਦੇ ਜਿਹੜੇ ਕੱਪੜੇ ਗੇਰਨੇ ਵਾਲੇ ਆ। ਚੱਲ ਇੱਕੋ ਲੱਤ ਨੱਠ ਭੱਜ ਜੀ ਪੈ ਗਈ ਪ੍ਰਸਾਦਾ ਛਕਣ ਤੇ ਬਾਅਦ ਜੀ ਵੀ ਚੱਲੀਏ। ਰੀਤ ਇੱਧਰ ਆ ਜਾ ਪੁੱਤ, ਚੁੱਲ੍ਹੇ 'ਤੇ ਤਾਂ ਕੱਪੜੇ ਲਪੇਟ ਲੈਣੇ ਨੇ। ਇਹਨੇ ਦੇਖੋ ਜੀ, ਉਹ ਲੱਡੂ ਆਪਣਾ ਚੱਕ ਕੇ ਕੰਮ ਸ਼ੁਰੂ ਕਰੇ ਦਿੱਤਾ ਲੱਡੂ ਵਾਲਾ। ਸਟੀ ਨਾ ਹੁਣ ਦੇ, ਚੱਲ ਰੱਖਤਾ।
ਹੱਥ ਦਿਖਾਈ, ਸਾਫ ਹੈ। ਲੈ ਇਹ ਫਾਰਮੈਨਣੀ।
ਇੱਕ ਨਹੀਂ ਹੁੰਦਾ, ਇੱਕ ਨਹੀਂ ਇਹਨਾਂ ਦਾ ਜਵਾਕਾਂ ਦਾ ਕੰਮ।
ਹਾਂ, ਇਹ ਤਾਂ ਹੈ।
ਚੱਲ ਆ ਜਾਓ ਫਿਰ, ਆ ਜਾਓ।
ਉਹ ਤੇ ਮੈਂ ਕੁਝ ਛੱਡਿਆ ਤਾਂ ਨਹੀਂ?
ਕੁਛ ਨਹੀਂ ਛੱਡਿਆ ਹੈਗਾ, ਕੁਛ ਨਹੀਂ ਛੱਡਿਆ। ਹਾਂ ਆ ਗਏ ਬੰਦੇ, ਬਾਕੀ ਹੋ ਗਏ ਸਰਬਜੀਤ ਨਾਲ ਗੱਲ।
ਬਸ ਸਰਬਜੀਤ ਵੀ ਦੋ ਮਿੰਟ ਦੇ ਵਿੱਚ ਬਸ ਪਹੁੰਚਣ ਲੱਗੇ ਥੱਲੇ, ਜਿਸ ਜਾਨ ਮਾਲ ਗੱਡੀ ਨਹੀਂ ਆਉ ਖੜਾ।
ਹਾਂ ਹਾਂ,
ਮਾਤਾ ਥੱਲੇ ਆ ਗਈ। ਬਸ ਹੁਣ ਮਾਣੇ ਮਾਜਰੀਆਂ ਦਾ ਕਿਆ ਕਰੀ ਸੁਖਬੀਰ ਫਿਰ
ਉਹ ਜਾ ਕੇ ਚਲੋ ਬਸ ਜਦ ਤੁਸੀਂ ਥੱਲੇ ਪਹੁੰਚੋ, ਆ ਜਾਣਾ ਉਹਨਾਂ ਨੇ।
ਸਰ? ਹਾਂ, ਅੱਛਾ, ਸਾਡੇ ਪਹੁੰਚੇ ਤੇ ਪਹੁੰਚੇ ਥੱਲੇ।
ਹਾਂ
ਚਲੋ ਗੁੱਡ ਫਿਰ ਤਾਂ ਮੈਂ ਫਿਰ ਠੀਕ ਹੈ ਜੀ,
ਉਹਦੇ ਨਾਲ ਹੁਣ ਗੱਲ ਕਰਕੇ ਹਟਿਓ, ਕਹਿੰਦਾ ਪਤਾ ਨਹੀਂ ਕਿੱਥੇ ਕੁ ਪਹੁੰਚ ਗਏ ਉਹ।
ਆ ਜਾਓ।
ਤੁਰੇ ਹੋਏ ਜਾਣੀ।
ਹਾਂ ਹਾਂ,
ਹਾਂ ਹਾਂ,
ਬਸ ਗੁੱਡ ਹੈ ਫਿਰ, ਬਸ ਗੱਲ ਖਤਮ ਹੋ ਗਈ। ਮੈਂ ਥੱਲੇ ਹੋਏ ਇਕੱਠੇ ਜੇ ਹੋ ਕੇ ਨਿਕਲਦੇ ਆ ਫਿਰ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ।
ਆਪਾਂ ਸਾਰੇ ਇਕੱਠੇ ਕਰ ਲਓ ਉੱਥੇ।
ਅੱਛਾ, ਆਪਾਂ ਬੈਠਣਾ ਆਪਣੇ, ਆਪਾਂ ਗੱਡੀ ਦੇ ਵਿੱਚ ਪੂਰੇ ਆ ਜਾਣਗੇ ਨਾ।
ਪਾਪਾ ਜੀ ਰੈਡੀ ਆ ਥੱਲੇ?
ਪਾਪਾ ਜੀ ਰੈਡੀ ਸੀ। ਹਾਂ, ਇਹ ਦੇਖਣਾ ਵੀ ਕਿਤੇ ਇੱਧਰ ਉੱਧਰ ਨਾ ਨਿਕਲ ਗਏ ਹੋਣ ਜਾਣੀ, ਇਹ ਵੀ ਦੇਖਣਾ ਪੈਣਾ।
ਹਾਂ ਹਾਂ, ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਦੇਖਾਂ ਜਾ ਕੇ ਥੱਲੇ ਫਿਰ। ਆਗੇ ਆ ਜਾ।
ਦਰਵਾਜ਼ੇ ਤੇ ਲਾਣੇ
ਹਾਂ ਲਾ ਦੇ, ਲਾ ਦੇ। ਕਿੱਧਰ ਨੂੰ ਚੱਲਿਆ ਓ ਪੁੱਪੂ?
ਆ ਜਾ ਪੁੱਤ।
ਕਰਨਾ ਜਾ ਓਏ।
ਆ ਸੋਹਣੇ।
ਚਲੋ ਚਲੋ, ਉਤਰੋ ਥੱਲੇ ਨੂੰ ਫਟਾਫਟ।
ਇਹ ਧੁੱਪਾਂ 'ਚ ਕਿਵੇਂ ਚਮਕਦਾ ਹੈ, ਇਧਰ ਇਹਦਾ ਲਸਕੋਰਾਂ ਪਾਉਂਦਾ ਹੈ।
ਹਾਏ ਅਰੇ ਉਹ ਸ਼ੀਸ਼ੇ।
ਆ ਦਿਖਾ ਦੇ। ਹਾਂ
ਹਾਂ,
ਹੈ।
ਇਹਨੂੰ ਸ਼ੀਸ਼ਾ ਲੱਗਿਆ, ਬਸ ਤਾਰੇ ਲੱਗੇ ਵੇ, ਫਿਰ ਚਮਕਣੀਆਂ ਨੇ, ਹੋਰ ਕਿਆ ਹੁਣ ਫੜ ਨੂੰ।
ਹੋਲੇ ਹੋਲੇ ਹੋਲੇ।
ਸਤਨਾਮ।
ਕੋਈ ਵੀ ਨਹੀਂ ਦੇਖਣਾ, ਗਾੜੀ ਮਾਰ ਦੂਗਾ ਜਿਹੜਾ ਵਿੱਚ ਕਹਿ ਡੈਡੀ ਨੂੰ। ਅੱਛਾ, ਲਾ ਦੋ, ਸ਼ਟਰ ਡਾਊਨ ਕਰ ਦੋ।
ਲਓ ਵੀ ਇੱਧਰ ਜਸਵੀਰ ਸਿੰਘ ਜੀ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਨਾਲ ਬੈਠਣਾ
ਜਿੱਧਰ ਮਰਜ਼ੀ ਬਹਿ ਜਾਵੇ, ਜਿੱਧਰ ਮਰਜ਼ੀ ਇਹਦਾ ਦਿਲ ਕਰਦਾ, ਇੱਧਰ ਬਿਠਾ ਲਾ, ਇੱਧਰ ਬਿਠਾ ਲਾ, ਉੱਧਰ ਬਿਠਾ ਲਾ, ਉੱਧਰ ਬਿਠਾ ਲਾ, ਬਹਿ ਜਾ ਉੱਧਰ।
ਉਧਰ।
ਡਬਲ ਜ਼ੀਰੋ ਬਾਨਵੇਂ ਇਹ ਹੋ ਗਈ ਜੀ ਗੱਡੀ ਆ ਗਈ, ਡਬਲ ਜ਼ੀਰੋ ਬਾਨਵੇਂ ਤੇ ਡਬਲ ਜ਼ੀਰੋ ਬਾਨਵੇਂ ਆ ਖੜੀ ਆ। ਹਾਂ, ਟਾਈਮ ਦਾ ਪਾਬੰਦ ਨਹੀਂ ਹੈਗਾ ਤੂੰ।
ਸਤਿ ਸ਼੍ਰੀ ਅਕਾਲ ਬਾਈ ਜੀ, ਪੰਜ ਮਿੰਟ ਲੇਟ ਹੈ।
ਹਾਂ ਬਸ ਉਹੀ ਪੰਜ ਮਿੰਟ ਦਾ ਹੀ ਫਰਕ ਆ ਸਾਰਾ।
ਭੈਣ ਨੂੰ ਭੇਜ ਦੇ, ਕਿੱਧਰ ਆਉਣਾ ਇੱਧਰ।
ਦੇ ਦੇ ਹੋ ਜਾਣੇ ਐਡਜਸਟ, ਬਿਠਾਲਦੇ ਆਉਂਦੇ ਸਾਰਿਆਂ ਨੂੰ।
ਖੋਲਾਂ ਗੱਡੀ ਮੈਂ ਆਪਣੇ ਵਾਲੀ, ਵੜ ਜਾਓ ਜਿੱਥੇ ਜਿੱਥੇ ਵੜਨਾ।
ਵੀ ਅੱਸੀ ਦਾ
ਉਹ ਬੈਠੋ, ਚਲੋ ਬੈਠੋ ਗੱਡੀ 'ਚ।
ਚੱਕ ਲਿਆ ਮੈਂ
ਕਿਆ ਹੋ ਗਿਆ ਹੁਣ?
ਇੱਕ ਕੰਮ ਚੀਜ਼ ਰਹਿ ਗਈ ਮੇਰੀ।
ਇੱਕ ਚੀਜ਼ ਰਹਿ ਗਈ। ਚਲੋ ਅੱਜ ਨਹੀਂ ਹਟਦੀ ਮੰਮੀ, ਅੱਜ ਥਾਰ 'ਚ ਫਸਾਤੀ। ਹਾਂ
ਹਾਂ, ਤੇ ਖੁੱਡੇ ਚ ਹੋਰ ਕਿਤੇ ਬੈਠਣਾ।
ਉਹ ਇੱਧਰ ਇੱਕ ਜਣਾ ਹੋਰ ਬਹਿ ਜਾਓ।
ਆਪਣਾ ਕਹਿੰਦਾ ਇਹਦੇ ਮੂੰਹ ਬਹਿ ਜਾਓ।
ਅਮਲਾ ਕਹਿੰਦਾ ਇੱਧਰ ਬਹਿ ਜਾਓ। ਹਾਂ
ਚਲੋ ਫਿਰ ਹੁਣ।
ਉਹ ਚਲੋ ਬੈਠੋ ਬੈਠੋ ਬੈਠੋ। ਸੰਦੀਪ ਨੇ ਤਾਂ ਚੱਲ ਬਾਕੀ ਦਾ ਗੱਡੀਆਂ 'ਚ ਬੈਠੋ।
ਯਾਰ ਬਲਜਿੰਦਰ ਤੂੰ ਬੈਠ ਜਾ ਉੱਧਰ, ਸਰਬਜੀਤ ਨਾਲ ਬੈਠ ਜਾ ਪੁੱਤ ਜਾ ਕੇ ਜਾ। ਤੁਸੀਂ ਵੀ ਮੈਂ ਕਿਹਾ ਸਰਬਜੀਤ ਨਾਲ ਬੈਠ ਜਾ।
ਸਰਬਜੀਤ ਨਾਲ ਬਹਿ ਜਾਓ ਤੁਸੀਂ ਪਾਪਾ ਜੀ।
ਮੰਮੀ ਇੱਧਰ ਬੈਠ।
ਮੰਮੀ ਤਾਂ ਬਹਿ ਗਈ ਜਸਵੀਰ ਨਾਲ।
ਹਾਂ ਹੈਗੀ ਆ, ਤੇ ਸਾਡੇ ਨਾਲ ਬੈਠ ਜਾ, ਸਾਡੇ ਨਾਲ ਬੈਠਣਾ ਤੇਰੀ ਮਰਜ਼ੀ ਆ।
ਹਾਂ ਇੱਕ ਜਣੇ ਚਲੋ ਬਹਿ ਜਾਓ ਉਹਦੇ ਨਾਲ ਤੁਸੀਂ। ਜੇ ਇਹਨਾਂ ਨਾਲ ਦਰਾਣੀਆਂ ਜਠਾਣੀਆਂ ਨਾਲੇ ਬਹਿਣਾ ਤਾਂ ਇੱਧਰ, ਦਰਾਣੀਆਂ ਜਠਾਣੀਆਂ ਨਾਲ ਬਹਿਣਾ ਇੱਧਰ ਹੀ ਬਹਿ ਜਾਓ।
ਤੇ ਮੈਂ ਜਸਵੀਰ ਗੱਲ ਹੋ ਜਾਂਦਾ, ਤੁਸੀਂ ਸਾਰੀਆਂ ਇਹਨਾਂ ਨੂੰ ਇੱਧਰ ਹੀ ਭਰ ਲੈ ਇਹਨਾਂ ਨੂੰ।
ਮੈਂ ਦੇਖ ਲੈ ਕਿਹੜਾ ਕਰਨਾ।
ਚੱਲ ਬਾ ਠੀਕ ਆ, ਮੈਂ ਜਸਵੀਰ ਗੱਲ ਹੋ ਜਾਂਦਾ।
ਕੋਲ ਜਿੱਤੇ ਆਏ ਉਹ ਅੱਡੇ ਤੇ ਖੜੀ ਬਾਂਸਰੀ ਵੀ ਨਹੀਂ, ਅੱਡੇ ਤੇ ਖੜੀ
ਬਸ ਠੀਕ ਆ, ਓਕੇ।
ਬਸ ਫੇਰ ਉਹਨਾਂ ਨੇ ਉੱਥੇ ਆ ਜਾਣਾ।
ਹੋਲੀ ਗੱਲ ਮੂੰਹ ਮੈਂ ਤਾਂ ਢਾਬੇ ਮੂਹਰੇ ਖੜੀ।
ਚਲੋ ਵਧੀਆ। ਹਾਂ
ਚਲੋ ਤੁਸੀਂ ਤਾਂ ਵੜੋ ਗੱਡੀ 'ਚ।
ਖੋਲੇ ਤਾਂ ਸਹੀ।
ਉਹ ਲੋ ਮੈਂ ਦੋ ਵਾਰ ਖੋਲ ਲਈ ਏ। ਚਲੋ
ਆ ਜਾਓ ਫਿਰ ਪਾਏ ਆਉਂਦੀ।
ਆ ਸੂਟ ਆ ਕਰੀਅਰ ਸੀਟ ਦੂਏ ਲੁੱਟ ਕਰ ਦੋ, ਪਿੱਛੇ ਵੜਨਾ ਪੈਣਾ।
ਉਹ ਪਰਸ ਲੈ ਲਓ।
ਪਰ ਨਾਲੇ ਉੱਧਰ ਕਹਿੰਦੇ ਉੱਧਰ ਬੈਠਣਾ।
ਚਲੋ ਇੱਧਰ ਬਹਿ ਜਾ। ਚਲੋ
ਬੜੀ ਗੜੀ ਆ, ਓਕੇ।
ਤੂੰ ਆਪਣੀ ਗੱਡੀ 'ਚ ਬੈਠੋ।
ਚੱਲ ਕਰਨਾ ਜਾਵੇ।
ਕਰਨ ਬਹਿ ਜਾ ਪੁੱਤ ਪਿੱਛੇ, ਉਹ ਗਈ ਨਿੱਬੋ।
ਉਹ ਮਹਿਕ ਆ ਗਿਆ ਉੱਧਰ। ਉਹ ਮਹਿਕ ਕੋਲ ਨੂੰ ਭੱਜ ਗਈ। ਰਹਿਣ ਦੇ ਤੂੰ ਮਹਿਕ ਕੋਲੇ ਰਹਿ ਅੱਜ, ਤੂੰ ਰਹਿ ਮਹਿਕ ਕੋਲੇ।
ਮੈਂ ਚਲੇ ਜਾਣਾ।
ਲੈ ਜਾ ਇਹਨੂੰ। ਕਿੱਥੇ ਗਿਆ? ਹੈਗੀ ਜਗ੍ਹਾ ਵੇ
ਜਗ੍ਹਾ ਤਾਂ ਉਹਦੇ ਪਾ ਵੀ ਪਈ ਹੈ। ਹੁਣ ਸਾਰੀਆਂ ਗੱਡੀਆਂ ਫੇਰੀਆਂ ਨਾਲ ਦੀਆਂ।
ਹਾਂ ਚੱਲ, ਔਰ ਰੀਤ ਤਾਂ ਉਹਦੇ 'ਚ ਬਹਿ ਗਈ।
ਚੱਕ ਲਓ ਨਿਕਲੇ ਜਾਣੀ ਬਾਹਰ ਜਾ ਜਾ ਵਾ ਚੱਲ ਕਰ ਫੈਕਟਰੀ ਜਿੱਥੇ ਤੱਕ ਕਰਨੀ
ਆ ਚੁੰਨੀ ਚੱਕ ਲਈ ਬਲਜਿੰਦਰ ਆਪਣੀ। ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲਦੇ ਆ ਜੀ।
ਕਰੀ। ਨਾ।